ਸਵਾਗਤ ਹੈ ਜੀ ਇੱਕ ਵਾਰ ਮੁੜ ਤੋਂ hoshiarpur news ਤੇ ਤੁਹਾਡਾ, ਮੈਂ ਹਾਂ chetan kashyap। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਹੁਸ਼ਿਆਰਪੁਰ ਊਨਾ ਮਾਰਗ ਤੇ ਪੈਂ- ਪੈਂਦੀ ਅ, ਕੰਢੀ ਨਹਿਰ ਦੀਆਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਹਰ ਸਾਲ ਹੀ ਜਦੋਂ ਅ, ਬਰਸਾਤੀ ਅ, ਮੌਸਮ ਤੋਂ ਪਹਿਲਾਂ ਇਸ ਨਹਿਰ ਦੇ ਵਿੱਚ ਪਾਣੀ ਛੱਡਿਆ ਜਾਂਦਾ, ਕਿਉਂਕਿ ਝੋਨੇ ਦੀ ਫ- ਅ, ਫਸਲ ਦਾ ਸੀਜ਼ਨ ਹੈ ਜਿਹੜਾ ਉਹ ਸ਼ੁਰੂ ਹੋ ਜਾਂਦਾ, ਤਾਂ ਉਸ ਦੌਰਾਨ ਇਸ ਨਹਿਰ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਹੈ ਜਿਹੜਾ ਛੱਡ ਦਿੱਤਾ ਜਾਂਦਾ। ਪਰੰਤੂ ਇਸ ਦਰਮਿਆਨ ਜਦੋਂ ਨਹਿਰ ਦੇ ਵਿੱਚ ਪਾਣੀ ਛੱਡਿਆ ਜਾਂਦਾ ਹੈ, ਤਾਂ ਛੋਟੇ ਛੋਟੇ ਬੱਚੇ ਆ ਜਿਹੜੇ ਉਹ ਨਹਿਰਾਂ ਦੇ ਵਿੱਚ ਆ ਕੇ ਨਹਾਉਂਦੇ ਨੇ, ਤੇ ਜਿਸ ਕਾਰਨ ਹਰ ਵਾਰ ਬਹੁਤ ਸਾਰੀਆਂ ਟ੍ਰੈਜੇਡੀਆਂ ਜਿਹੜੀਆਂ ਆਪਾਂ ਇਕੱਲੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵੀ ਵਾਪਰਦੀਆਂ ਨੇ। ਪਰੰਤੂ ਇਹ ਜਿਹੜੀਆਂ ਤਸਵੀਰਾਂ ਨੇ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਬੱਚਿਆਂ ਦੇ ਨਾਲ ਨਾਲ ਹੈ ਜਿਹੜੇ ਉਹ ਨੌਜਵਾਨ ਨੇ, ਵੱਡੇ ਨੇ, ਚੰਗੀ ਸੂਝ-ਬੂਝ ਰੱਖਦੇ ਨੇ, ਉਹਨਾਂ ਵੱਲੋਂ ਵੀ ਇਸ ਤਰ੍ਹਾਂ ਦੀਆਂ ਬਚਕਾਨਾ ਹਰ ਬਚਕਾਨਾ ਹਰਕਤਾਂ ਜਾਂ ਆਪਾਂ ਕਹਿ ਸਕਦੇ ਹਾਂ ਕਿ ਬੇਵਕੂਫੀ ਵਾਲੀਆਂ ਹਰਕਤਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਤਾਂ ਜਦੋਂ ਇਹਨਾਂ ਨੂੰ ਸਮਝਾਇਆ ਵੀ ਗਿਆ ਕਿ ਕਿਉਂ ਨਹਾਉਂਦੇ ਹੋ, ਤਾਂ ਹਰ ਸਾਲ ਹੀ ਇੱਥੇ ਕਈ ਤਰ੍ਹਾਂ ਦੀਆਂ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਤਾਂ ਜਵਾਬ ਦਿੱਤਾ ਜਾਂਦਾ ਹੈ ਕਿ ਨਹੀਂ ਜੀ, ਛੋਟੇ ਬੱਚੇ ਨਹੀਂ ਨਹਾ ਰਹੇ, ਅਸੀਂ ਵੱਡੇ ਨਹਾ ਰਹੇ ਹਾਂ, ਜਦਕਿ ਸਾਡੇ ਆਉਣ ਤੋਂ ਪਹਿਲਾਂ ਸਾਰੇ ਹੀ ਛੋਟੇ ਬੱਚੇ ਜਿਹੜੇ ਇਸ ਥਾਂ ਤੇ ਉਹ ਨਹਾ ਰਹੇ ਸੀ। ਤਾਂ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਵੀ ਅਪੀਲ ਹੈ, ਖਾਸ ਕਰ police ਪ੍ਰਸ਼ਾਸਨ ਨੂੰ, ਪੀਸੀਆਰ ਨੂੰ, ਕਿ ਇੱਕ ਗੇੜਾ ਇਸ ਨਹਿਰ ਵੱਲ ਵੀ ਜਿਹੜਾ ਜ਼ਰੂਰ ਰੱਖਿਆ ਜਾਵੇ, ਕਿਉਂਕਿ ਜਦੋਂ ਇਸ ਤਰ੍ਹਾਂ ਦੀ ਕੋਈ ਨਾ ਕੋਈ ਘਟਨਾ ਵਾਪਰਦੀ ਹੈ ਤਾਂ ਉਸ ਵਿੱਚ ਉਸ ਤੋਂ ਬਾਅਦ police ਪ੍ਰਸ਼ਾਸਨ ਨੂੰ ਜਿਹੜੀਆਂ ਭਾਜੜਾਂ ਪੈਂਦੀਆਂ ਨੇ। ਜਦੋਂ ਆਪਾਂ ਪਿਛਲੀਆਂ ਉਦਾਹਰਨਾਂ ਤੁਹਾਨੂੰ ਦਿਆਂ ਤਾਂ ਜਦੋਂ ਹੁਸ਼ਿਆਰਪੁਰ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਨੇ, ਤਾਂ ਉਸ ਤੋਂ ਬਾਅਦ ਜਦੋਂ ਜਿਹੜੀਆਂ ਮ੍ਰਿਤਕਾਂ ਦੀਆਂ ਉਹ ਲਾਸ਼ਾਂ ਹੁੰਦੀਆਂ ਨੇ, ਜਦੋਂ ਸੈਫਨ ਦੇ ਵਿੱਚ ਫਸਦੀਆਂ ਨੇ, ਤਾਂ ਕਾਫੀ ਜ਼ਿਆਦਾ ਜਿਹੜੀ ਉਹ ਕੜੀ ਮੁਸ਼ੱਕਤ ਹੈ ਜਿਹੜੀ ਉਹ ਇਹ ਸਮਾਜ ਸੇਵੀ ਜਥੇਬੰਦੀਆਂ ਨੂੰ ਕਰਨੀ ਪੈਂਦੀ ਹੈ, police ਪ੍ਰਸ਼ਾਸਨ ਨੂੰ ਕਰਨੀ ਪੈਂਦੀ ਹੈ। ਪਰੰਤੂ ਇਸ ਲਈ ਜ਼ਿੰਮੇਵਾਰ ਕੌਣ ਹੈ? ਕਿਉਂਕਿ ਤਸਵੀਰਾਂ ਦੇ ਵਿੱਚ ਤੁਸੀਂ ਕਈ ਵੱਡਿਆਂ ਨੂੰ ਵੀ ਵੇਖ ਸਕਦੇ ਹੋ ਕਿ ਜੇਕਰ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਕਰਨਗੇ ਤਾਂ ਫਿਰ ਬੱਚੇ ਇਹਨਾਂ ਤੋਂ ਕੀ ਸਿੱਖ ਲੈਣਗੇ। ਜਿਵੇਂ ਕਿ ਇੱਕ ਨਹਿਰ ਦੇ ਕੰਢੇ ਤੇ ਤੁਸੀਂ ਵੇਖ ਸਕਦੇ ਹੋ ਬੱਚਾ ਬੈਠਿਆ ਹੋਇਆ ਨਾਲ। ਬੇਸ਼ੱਕ ਬਹੁਤ ਸਾਰੇ ਹੁਣ ਵੀਡੀਓ ਦੇਖ ਕੇ ਇਹ ਕਹਿਣਗੇ ਕਿ ਤੁਸੀਂ ਹਟਾਇਆ ਕਿਉਂ ਨਹੀਂ ਹੈਗਾ। ਸਾਡੇ ਵੱਲੋਂ ਆਉਂਦਿਆਂ ਸਾਰ ਹੀ ਇਹਨਾਂ ਨੂੰ ਸਮਝਾਇਆ ਵੀ ਗਿਆ, ਪਰੰਤੂ ਬਾਵਜੂਦ ਇਸ ਦੇ ਜਿਹੜੇ ਵੱਡੇ ਵਿਅਕਤੀ ਨੇ, ਨੌਜਵਾਨ ਨੇ, ਉਹ ਕੋਲ ਖੜੇ ਨੇ, ਇਹਨਾਂ ਦੇ ਪਰਿਵਾਰਕ ਮੈਂਬਰ ਨੇ, ਪਰੰਤੂ ਫਿਰ ਵੀ ਜਿਹੜਾ ਉਹਨਾਂ ਨੂੰ ਸਮਝਾਇਆ ਨਹੀਂ ਜਾਂਦਾ ਤੇ ਨਾ ਹੀ ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਬੱਚਿਆਂ ਨੂੰ ਕਿ ਤੁਸੀਂ ਨਹਿਰ ਤੋਂ ਪਿੱਛੇ ਰਹਿਣਾ, ਕਿਉਂਕਿ ਖੁਦਾ ਨਾ ਖਾਸਤਾ ਜੇਕਰ ਪੈਰ ਸਲਿੱਪ ਹੋ ਕੇ ਵਿੱਚ ਜਾ ਗਿਰਦੇ ਨੇ ਤਾਂ ਹੋ ਸਕਦਾ ਕਿ ਕਿਸੇ ਨਾ ਕਿਸੇ ਤਰ੍ਹਾਂ ਦੀ ਉਹ ਟ੍ਰੈਜੇਡੀ ਵਾਪਰ ਸਕਦੀ ਹੈ। ਤੇ ਇਹ ਤਸਵੀਰਾਂ ਜਿਹੜੀਆਂ ਇਹ ਹੈਰਾਨ ਕਰਨ ਵਾਲੀਆਂ ਤਸਵੀਰਾਂ ਵੀ ਨੇ, ਚਿੰਤਾਜਨਕ ਤਸਵੀਰਾਂ ਵੀ ਨੇ। ਤਾਂ ਹੁਣ ਕੈਮਰਾ ਜਦੋਂ ਆਪਾਂ ਚਲਾਇਆ, ਖਬਰ ਕਰਨੀ ਸ਼ੁਰੂ ਕੀਤੀ ਹੈ, ਤਾਂ ਉਸ ਤੋਂ ਬਾਅਦ ਹੁਣ ਇਹ ਇੱਥੋਂ ਖਿਸਕਣਾ ਸ਼ੁਰੂ ਹੈ ਜਿਹੜਾ ਇਹਨਾਂ ਵੱਲੋਂ ਕਈਆਂ ਵੱਲੋਂ ਕਰ ਦਿੱਤਾ ਗਿਆ। ਪਰੰਤੂ ਸਵਾਲ ਅ, ਵੱਡਾ ਇਹ ਹੈ ਕਿ ਆਖਰ ਕਿਉਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੰਨੀਆਂ ਟ੍ਰੈਜੇਡੀਆਂ ਵਰਤ ਵਾਪਰਨ ਤੋਂ ਬਾਅਦ, ਇਸ ਕਈ ਘਟਨਾਵਾਂ ਵਾਪਰਨ ਤੋਂ ਬਾਅਦ, ਜਿਸ ਵਿੱਚ ਨੌਜਵਾਨਾਂ ਦੀਆਂ ਮੌਤਾਂ ਵੀ ਹੁੰਦੀਆਂ ਨੇ, ਉਸ ਤੋਂ ਬਾਅਦ ਲਾਸ਼ਾਂ ਜਿਹੜੀਆਂ ਉਹ ਸਾਈਫਨ ਦੇ ਵਿੱਚ ਫਸਦੀਆਂ ਨੇ, ਤਾਂ ਉਸ ਤੋਂ ਬਾਅਦ ਵੀ ਇਹਨਾਂ ਅਜਿਹੇ ਲੋਕਾਂ ਵੱਲੋਂ ਸਬਕ ਕਿਉਂ ਨਹੀਂ ਲਿਆ ਜਾਂਦਾ? ਕਿਉਂਕਿ ਜਦੋਂ ਵੀ ਕੋਈ ਘਟਨਾ ਵਾਪਰਦੀ ਹੈ ਤਾਂ ਉਸ ਤੋਂ ਬਾਅਦ ਜੇਕਰ ਕਿਸੇ ਨੂੰ ਭਾਜੜ ਪੈਂਦੀ ਹੈ ਤਾਂ ਉਹ ਪ੍ਰਸ਼ਾਸਨ ਨੂੰ ਪੈਂਦੀ ਹੈ, ਖਾਸ ਕਰ police ਪ੍ਰਸ਼ਾਸਨ ਨੂੰ। ਤਾਂ hoshiarpur police ਨੂੰ ਵੀ ਮੇਰੀ ਅਪੀਲ ਹੈ, ਬੇਨਤੀ ਹੈ ਕਿ ਜ਼ਰੂਰ ਇੱਕ ਚੱਕਰ ਹੈ ਜਿਹੜਾ ਹੁਸ਼ਿਆਰਪੁਰ ਦੀ ਇਸ ਨਹਿਰ ਦਾ ਰੱਖਿਆ ਜਾਵੇ, ਕਿਉਂਕਿ ਹੁਸ਼ਿਆਰਪੁਰ ਊਨਾ ਮਾਰਗ ਤੋਂ ਹੁਸ਼ਿਆਰਪੁਰ ਵੱਲੋਂ ਜਦੋਂ ਅਸੀਂ ਆਉਂਦੇ ਹਾਂ ਤਾਂ ਹੁਸ਼ਿਆਰਪੁਰ ਊਨਾ ਮਾਰਗ ਤੇ ਖੱਬੇ ਪਾਸੇ ਨੂੰ ਮੁੜ ਕੇ ਸਰ ਕੁਝ ਕੁ ਮੀਟਰ ਦੀ, ਚਾਰ ਸੌ ਪੰਜ ਸੌ ਮੀਟਰ ਦੀ ਦੂਰੀ ਤੇ ਅੰਦਰ ਆ ਕੇ ਨੌਜਵਾਨ ਆ ਜਿਹੜੇ ਬੱਚੇ ਇੱਥੇ ਨਹਾਉਂਦੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਮੀਡੀਆ ਅਦਾਰੇ ਇਸ ਦੀ ਜਿਹੜੀ ਕਵਰੇਜ ਕਰ ਚੁੱਕੇ ਨੇ, ਪਰੰਤੂ ਜਦੋਂ ਕੋਈ ਭਾਣਾ ਵਾਪਰਿਆ ਤਾਂ ਉਸ ਲਈ ਫਿਰ ਆਮ ਲੋਕ ਵੀ ਜਿਹੜੇ ਉਹ ਕਸੂਰਵਾਰ ਨਹਿਰੀ ਮਹਿਕਮੇ ਨੂੰ ਠਹਿਰਾਉਣਗੇ, ਆਮ ਲੋਕ ਆ ਜਿਹੜੇ ਕਸੂਰਵਾਰ ਉਹ police ਤੇ ਪ੍ਰਸ਼ਾਸਨ ਨੂੰ ਠਹਿਰਾਉਣਗੇ।
Inspiring innovation, G N A University. Inspiring.